ਕੀ ਗੱਲ ਨਾਂ ਹੈਗਾ ਅਜਮੇਰ ਸਿੰਘ ਜੀ ਮਖਿਆਰ ਸਤਨਫ ਕਰਮ ਸਿੰਘ ਪਿੰਡ ਕੋਠਾ ਗੁਰੂ ਕਾ ਜੀ ਸਾਰੇ ਨਾਲ ਕਿਹੜੀ ਅਕ ਜਾ ਰਹੇ ਸੀ ਆਪਾਂ ਇਹ ਅਸੀਂ ਜਾ ਰਹੇ ਸੀ ਢੋਆਣੇ ਜੀ ਹਰਿਆਣੇ ਚ ਢੋਆਣਾ ਜੀ ਕਾਦੀ ਵਸਤੇ ਸੀ ਉੱਥੇ ਮਹਾ ਪੰਚਾਇਤ ਸੀ ਸਾਰੇ ਜਥੇਬੰਦੀਆਂ ਦੀ ਕਿਹੜੀ ਜਥੇਬੰਦੀ ਤੁਸੀਂ ਅਸੀਂ ਇੱਕ ਰਾਹ ਜਥੇਬੰਦੀ ਨਾਲ ਸੰਬੰਧ ਰੱਖਦੇ ਹਾਂ ਜੀ ਤੇ ਹਾਸਾ ਕਿਵੇਂ ਹੋ ਗਿਆ ਇਹ ਆਖਤਾ ਤਾਂ ਕੁਦਰਤ ਨੂੰ ਪਤਾ ਹੀ ਨਹੀਂ ਪਹਿਲਾਂ ਸਿੱਧੂਪੁਰਾਂ ਦੀ ਬੱਸ ਮੂਰੇ ਸਾਡੇ ਜਾਂਦੀ ਇੱਕ ਉਹਦਾ ਉਹ ਖਲਕਾਰ ਟੱਕ ਚ ਵੱਜ ਗਈ ਉਦੋਂ ਮੋਰੋ ਚੱਲ ਨੂੰ ਪਾਸ ਕਰਕੇ ਪਚ ਪਚ ਕੇ ਨੰਗੇ ਗੱਡੀ ਤੇਜ਼ ਵਾਲੀ ਸੀਗੀ ਵੱਜੀ-ਬੁੱਜੀ ਦੇ ਵਿੱਚ ਮੈਂ ਸੰਭਲੀ ਨਹੀਂ ਇੱਕਦਾਂ ਪਾਸਾ ਤੱਕੀ ਵੀ ਗੱਡੀ ਤੇ ਆਉਂਦੇ ਬਸ ਇੱਕਦਮ ਪਾਪੀ ਪਲਟੀ ਵੱਜਾ-ਬੁੱਜਾ ਦੇ ਵਿੱਚ ਕੁਛ ਨਹੀਂ ਕਿੱਥੇ ਜਿਹਾ ਹੋਇਆ ਸੀ ਬਸ ਉਹ ਤਾਂ ਐ ਹੀ ਨਹੀਂ ਪਤਾ ਨਹੀਂ ਕਿਹੜਾ ਸ਼ਹਿਰ ਜਿੱਥੇ ਸਾਨੂੰ ਵਿਚਾਲਾ ਆ ਗਿਆ ਸਾਨੂੰ ਤਾਂ ਮੂੰਹ ਨਹੀਂ ਪਤਾ ਤੁੰਦੀ ਜਿੱਥੇ ਲੱਗਿਆ ਕਰੋ ਬਸ ਵਿੱਚ ਕਿੰਨੀਆਂ ਸਵਾਰੀਆਂ ਸੀ ਬੱਸ ਦੇ ਵਿੱਚ ਸਵਾਰੀਆਂ ਸੀਗੀ ਫੁੱਲ ਜਿਹੜੀ ਵੱਡੀ ਬੱਸ ਹੁੰਦੀ ਆਪਣੀ ਆ ਉਹਦੇ ਸਾਰੇ ਸਾਰੇ ਫੁੱਲ ਸਵਾਰੀਆਂ ਸੀ 55 55 ਸਵਾਰੀਆਂ ਸੀ ਹਾਥੇ ਤਾਂ ਕੀ ਕਰਨ ਲੱਗ ਰਿਹਾ ਸੀ ਸੋਣ ਹੈ ਜੀ ਕਾਰਨ ਕੀ ਲੱਗ ਰਿਹਾ ਜਿਹੜਾ ਹਾਸਾ ਹੋਇਆ ਆਹ ਤਾਂ ਕੁਝ ਸਮਝੋਂ ਬਾਹਰ ਜੀ ਕੋਈ ਧੁੰਦ ਲੱਗੀ ਸੀ ਜੀ ਮੀਂਹ ਦਾ ਮਾਰ ਬਸ ਧੁੰਦ ਵਾਲੀ ਕਰਕੇ ਕੋਈ ਸਮਝੋਂ ਬੇਕਾਬੂ ਹੋ ਗਿਆ ਵਲਟਗੀ ਹਾਂ ਬੇਕਾਬੂ ਹੋਈ ਹੈ ਬਸ ਜੀ ਅਸਰ ਬਸ ਪਲਟੀ ਹੈ ਹਾਂ ਬਸ ਪਲਟੀ ਹੈ ਡਰਾਈਵਲ ਸਾਈਡ ਪਲਟੀ ਗਈ ਇਹ ਹਾਦਸਾ ਮੋਗੇ ਤੋਂ ਮੋਗੇ ਵੱਲ ਤੋਂ ਆ ਰਹੀ ਸੀ ਬਸ ਇਹਨੇ ਆਕੇ ਆਪਣੇ ਬਠਿੰਡਾ ਰੋਡ ਤੇ ਚੜਨਾ ਸੀ ਬਰਨਾਲਾ ਚੰਡੀਗੜ੍ਹ ਰੋਡ ਤੇ ਇਤੇ ਚੜਨ ਧੁੰਦ ਇੰਨੀ ਜ਼ਿਆਦਾ ਕਣੀ ਧੁੰਦ ਸੀਗੀ ਕਿ ਡਰਾਈਵਰ ਨੂੰ ਕੁਝ ਪਤਾ ਨਹੀਂ ਲੱਗਿਆ ਨਾ ਸਾਹਮਣੇ ਕੁਝ ਪਤਾ ਲੱਗਿਆ ਇੱਕੇ ਦਮ ਗੁਲਾਈ ਆਈ ਹੈ ਗੁਲਾਈ ਤੋਂ ਬਸ ਨੇ ਝੋਲ ਮਾਰੀ ਹੈ ਝੋਲ ਮਾਰ ਕੇ ਬਸ ਪਲਟ ਗਈ ਹੈ ਨਾ ਕਿਸੇ ਹੋਰ ਸਾਧਨ ਨਾਲ ਲੱਗੀ ਹੈ ਸਾਧਨ ਕਿਸੇ ਨਾਲ ਨਹੀਂ ਲੱਗੀ ਕਿਸੇ ਨਾਲ ਟਕਰਾਈ ਨਹੀਂ ਬਸ ਨੇ ਝੋਲ ਮਾਰ ਕੇ ਮਤਲਬ ਪਲਟੀ ਹੋ ਗਈ ਹੈ ਬਸ ਤੇ ਅਸੀਂ ਉੱਥੇ ਸੀਗੇ ਅਸੀਂ ਉਹਨਾਂ ਨੂੰ ਕੱਢਿਆ ਵੀ ਹੈ जख्मੀਆਂ ਨੂੰ ਤੇ ਇੱਕ ਡੈੱਡ ਬੋਡੀ ਮਾਤਾ ਦੀ ਉੱਥੇ ਪਈ ਵੀ ਹੈ ਮੈਂ ਮੌਕੇ ਤੇ ਦੇਖ ਕੇ ਆਇਆ ਤੇ ਮਤਲਬ ਧੁੰਦ ਦਾ ਬਹੁਤ ਵੱਡਾ ਕਾਰਨ ਹੈ ਜਿਹੜੀ ਡੈੱਡ ਬੋਡੀ ਪਈ ਹੈ ਉਹਨਾਂ ਦਾ ਕੋਈ ਨਾਮ ਪਤਾ ਕੋਈ ਨਹੀਂ ਜੀ ਮੌਕੇ ਤੇ ਸਾਨੂੰ ਤਾਂ ਬਸ ਇਹ ਹੋ ਗਿਆ ਵੀ ਜਿਹੜੇ ਦੀ ਡੈਥ ਹੋ ਗਈ ਉਹ ਤਾਂ ਚਲੋ ਹੁਣ ਜੋ ਭਗਵਾਨ ਨੂੰ ਮਨਜ਼ੂਰ ਸੀ ਹੋ ਗਿਆ ਜਿਹੜੇ ਜਿਉਂਦੇ ਨੇ ਉਹਨਾਂ ਨੂੰ ਆਪਾਂ ਫਟਾਫਟ ਹਸਪੀਟਲ ਸ਼ਿਫਟ ਕਰੀਏ ਇਹਨਾਂ ਨੇ ਡਾਕਟਰ ਸਾਹਿਬ ਨੇ ਆ ਕੇ ਅਸੀਂ ਪੂਰਾ ਮਤਲਬ ਸਾਂਭਿਆ ਇਹਨਾਂ ਨੇ ਕੋਈ ਦਿੱਕਤ ਨਹੀਂ ਹੈਗੀ ਤੇ ਉੱਥੇ ਬੋਰਡ ਇੱਕ ਨਾ ਲੱਗਿਆ ਹੋਣ ਕਾਰਨ ਜਦੋਂ ਮੋਗੇ ਤੋਂ ਆਪਾਂ ਆ ਰਹੇ ਆ ਜਦੋਂ ਆਪਾਂ ਬਠਿੰਡਾ ਰੋਡ ਤੇ ਚੜਨਾ ਹੈ ਉੱਥੇ ਵਿਚੇ ਦੀ ਚੜਿਆ ਜਾਂਦਾ ਹੈ ਉੱਥੇ ਬੋਰਡ ਨਾ ਲੱਗਿਆ ਹੋਣ ਕਾਰਨ ਬਸ ਉੱਪਰ ਚੜੀ ਗਈ ਕਿ ਆਪਾਂ ਦਾ ਖਾਸ ਦਾ ਕਾਰਨ ਇਹੀ ਮੰਨਦੇ ਆ ਕਿ ਜਿਹੜਾ ਉੱਥੇ ਜਿਹੜਾ ਬੋਰਡ ਨਹੀਂ ਲੱਗਿਆ ਸੀ 메ਨ ਕਾਰਨ ਇਹ ਐ ਬਾਕੀ ਧੁੰਦ ਸੀ ਜੇ ਕੋਈ ਬੋਰਡ ਛੋਟਾ ਲੱਗਿਆ ਹੋਊਗਾ ਤਾਂ ਨਹੀਂ ਦਿਸਿਆ ਅਗਲੇ ਨੂੰ ਜਖਮੀ ਕਿੰਨੇ ਹੋਗੇ ਜਖਮੀ ਤਾਂ ਤੁਸੀਂ ਐ ਮੰਨ ਕੇ ਚੱਲੋ ਜੀ ਦਰਸ਼ਕਾਂ ਦੇ ਹਿਸਾਬ ਨਾਲ ਜਖਮੀ ਐ ਇੱਕ ਦੋ ਹੋਏ ਨੇ ਐਕਸੀਡੈਂਟ ਜਿਹੜੀਆਂ ਮੋਤਾਂ ਹੋਈਆਂ ਨੇ ਉਹ ਜਿਹੜੇ ਐਕਸੀਡੈਂਟ ਚ ਹੋਈਆਂ ਨੇ ਜੀ ਉਹ ਇਧਰ ਵਾਲੇ ਜੀ ਮਾਲ ਵਾਲੇ ਚ ਹੋਈਆਂ ਜੀ ਹਾਂਜੀ ਹਾਂਜੀ ਜੇ ਲਾਲਾ ਉਹਦੇ ਚ ਬਚਤ ਰਹੀ ਗਈ ਜੀ ਉਹਦੇ ਚ ਭਗਵਾਨ ਦੀ ਕਿਰਪਾ ਉਹਦੇ ਚ ਕੋਈ ਮੌਤ ਨਹੀਂ ਹੋਈ ਉਹ ਵੀ ਬੱਸ ਆ ਰਹੀ ਸੀ ਉੱਥੋਂ ਧੁੰਦ ਨਾਲ ਦਾ ਕਾਰਨ ਟਰੱਕ ਇੱਕਦਮ ਫਟਾਫਟ ਚੜ ਗਿਆ ਤੇ ਉਹਦੇ ਵਿੱਚ ਟਕਰਾਹ ਹੋ ਗਿਆ ਅੱਜ ਬਹੁਤ ਹੀ ਮੰਦਭਾਗਾ ਦਿਨ ਸੀ ਬਨਾਲੇਵਾਸੇ ਦੋ ਮੇਜਰ ਐਕਸੀਡੈਂਟ ਹੋਏ ਨੇ ਬਸਾਂ ਦੇ ਜਿਦੇ ਵਿੱਚ ਕੁੱਲ 41 ਬੰਦੇ ਜ਼ਖਮੀ ਹੋਏ ਨੇ ਇਹਨਾਂ 41 ਬੰਦਿਆਂ ਵਿੱਚੋਂ ਤਿੰਨ ਬੰਦਿਆਂ ਦੀ ਡੈਥ ਹੋ ਗਈ ਹੈ ਤੇ ਬਾਕੀ 6 ਬੰਦੇ ਸੀਰੀਅਸ ਸੀ ਜਿਨ੍ਹਾਂ ਨੂੰ ਵੱਖ-ਵੱਖ ਹਸਪਤਾਲਾਂ ਵਿੱਚ ਰੈਫਰ ਕੀਤਾ ਗਿਆ ਫਰੀਦਕੋਟ ਤੇ ਬਠਿੰਡਾ ਦੇ ਹਸਪਤਾਲਾਂ ਵਿੱਚ ਇਹਨਾਂ ਨੂੰ ਰੈਫਰ ਕੀਤਾ ਗਿਆ ਬਾਕੀ ਜਿਹੜੇ 32 ਬੰਦੇ ਜ਼ਖਮੀ ਹੋਏ ਨੇ ਉਹਨਾਂ ਲਈ ਇੱਕ ਕਮੇਟੀ ਬਣਾਈ ਗਈ ਹੈ ਡੀ ਸਾਹਿਬ ਵੱਲੋਂ ਜੜੀ ਉਹਨਾਂ ਦੇ ਪੂਰੇ ਧਿਆਨ ਰੱਖ ਰਹੀ ਹੈ ਪੂਰਾ ਉਹਨਾਂ ਨੂੰ ਸਾਥ ਸਹਾਇਕ ਦੇ ਰਹੀ ਹੈ ਪੂਰੀਆਂ ਦਵਾਈਆਂ ਸਕੈਨ ਜੋ ਵੀ ਖਰਚਾ ਹੋ ਰਿਹਾ ਉਸ ਕੀਤਾ ਜਾ ਰਿਹਾ ਹੈ ਸਰਕਾਰ ਵੱਲੋਂ ਬਿਲਕੁਲ ਮੁਫਤ ਕੀਤਾ ਜਾ ਰਿਹਾ ਹੈ ਸਾਰੀ ਡਾਕਟਰਾਂ ਦੀ ਟੀਮ ਇਹਨਾਂ ਤੇ ਲੱਗੀ ਹੋਈ ਹੈ ਤੇ ਸਾਨੂੰ ਉਮੀਦ ਹੈ ਕਿ ਉਹਨਾਂ 32 ਬੰਦਿਆਂ ਨੂੰ ਛੇਤੀ ਹੀ ਡਿਸਚਾਰਜ ਕਰ ਦਿੱਤਾ ਜਾਵੇਗਾ ਸਰਕਾਰ ਵੱਲੋਂ ਇਸ ਨੂੰ ਬਹੁਤ ਗਹਿਰਾਈ ਨਾਲ ਦੇਖਿਆ ਜਾ ਰਿਹਾ ਹੈ ਤੇ ਜੇ ਕੋਈ ਵੀ ਕੰਪਨਸੇਸ਼ਨ ਜਾਂ ਕੋਈ ਵੀ ਸਰਕਾਰੀ ਹੈਲਪ ਕੀਤੀ ਜਾ ਸਕਦੀ ਹੈ ਉਹਦੇ ਲਈ ਪੂਰਾ ਜੋਰ ਲਾਇਆ ਜਾ ਰਿਹਾ ਹੈ ਕਿ ਉਹ ਕਿਸ ਤਰੀਕੇ ਨਾਲ ਲੋਕਾਂ ਨੂੰ ਮਦਦ ਕੀਤੀ ਜਾਵੇ ਸਰ ਜਿਹੜੇ 3 ਔਰਤਾਂ ਦੀ ਡੈਥ ਹੋਈ ਆ ਉਹਨਾਂ ਨੂੰ ਕੋਈ ਮੁਆਵਜ਼ਾ ਦਿੱਤਾ ਜਾਂ ਸੁੱਕਾ ਕੋਈ ਨਹੀਂ ਇਸ ਲਈ ਰੋਡ ਸੇਫਟੀ ਦੇ ਅੰਦਰ ਅਸੀਂ ਪਲਾਨ ਕਰ ਰਹੇ ਹਾਂ ਸਰਕਾਰ ਵੱਲੋਂ ਉਹਦੇ ਉੱਤੇ ਵਰਕ ਕੀਤਾ ਜਾ ਰਿਹਾ ਹੈ ਜਿਵੇਂ ਉਹ ਵਰਕਆਊਟ ਪੂਰਾ ਹੁੰਦਾ ਨਾਲ ਦੀ ਨਾਲੇ ਕੰਪਨਸੇਸ਼ਨ ਜਾਰੀ ਕਰ ਦਿੱਤੀ ਜਾਵੇਗੀ ਜੀ ਮਾਲ ਦੇ ਕੋਲੇ ਨਾ ਪੁਲ ਦੇ ਉੱਤੇ ਬੱਸ ਸੀੜੀ ਹੈ ਕਿ ਤਾ ਧੁੰਦ ਸੀ ਦੂਸਰਾ ਉਹ ਪੇਸ਼ੈਂਟ ਜੋ ਸਾਡੇ ਕੋਲ ਆਏ ਇਹਨਾਂ ਨੇ ਦੱਸ ਮਤਾਬਕ ਡਰਾਈਵਰ ਬਹੁਤ ਤੇਜ਼ ਚਲਾ ਰਿਹਾ ਸੀ ਰਾਉਂਡ 1995 ਪੇਸ਼ੈਂਟ ਦੇ ਕਿਦਦਸੇ ਮੁਤਾਬਕ ਇਹਨੀ ਸਪੀਡ ਸੀਗੀ ਤੇ ਉਹ ਉੱਥੇ ਡਿਵਾਈਡਰ ਦੇ ਕੋਲੇ ਤੋਂ ਤੋਂ ਬਸ ਕੰਟਰੋਲ ਨਾ ਹੋਈ ਉਹ ਓਵਰਟਰਨ ਕਰ ਗਈ ਇਹਦੇ ਵਿੱਚ ਟੋਟਲ 41 ਪੇਸ਼ੈਂਟਸ ਆਏ ਇਹਦੇ ਦੋ ਐਕਸੀਡੈਂਟ ਸੀਗੇ ਇੱਕ ਜੇਲ ਦੇ ਕੋਲੇ ਹੋਇਆ ਜਿੱਥੇ ਕੋਈ 3 ਵੀਲਰ ਪਲਟਿਆ ਸੀ ਤੇ ਇੱਕ ਇਹ ਸੀ ਟੋਟਲ 41 ਸੀ ਜਿਨ੍ਹਾਂ ਜੋ ਪੰਜ ਜਿਹੜੇ ਸੀ ਇਹ ਉਹ 3 ਵੀਲਰ ਵਾਲੇ ਸੀ ਤੇ 36 ਪੇਸ਼ੈਂਟਸ ਜਿਹੜੇ ਬੱਸ ਵਾਲੇ ਸੀ ਉਹਨਾਂ ਵਿੱਚੋਂ ਤਿੰਨ ਦੀ ਡੈਥ ਹੋ ਗਈ 6 ਪੇਸ਼ੈਂਟ ਅਸੀਂ ਰੈਫਰ ਕਰਦੇ ਆ ਸਰ ਉਹਨਾਂ ਦੇ ਇਹ ਦੇਖੋ ਨਕਲੀ ਸਾਨੂੰ ਕੀ ਫਾਇਦਾ ਫਾਇਦਾ ਚਲੋ ਮੈਂ ਕਹਿ ਰਿਹਾ ਹਾਂ ਵੀ ਉੱਥੇ ਜਦੋਂ ਇਹ ਐਕਸੀਡੈਂਟ ਬੱਸ ਪਲਟੀ ਆ ਤਾਂ ਸਾਡਾ ਇੱਕ ਬਹੁਤ ਟੈਂਡੈਂਟ ਉੱਥੇ ਆ ਰਿਹਾ ਸੀਗਾ ਉਹਨੇ ਇਮੀਡੀਏਟਲੀ ਮੈਨੂੰ ਸਵੇਰੇ ਫੋਨ ਕਰ ਦਿੱਤਾ ਤੇ ਉਹ ਉਹਦਾ ਫਾਇਦਾ ਸਾਨੂੰ ਇਹ ਹੋਇਆ ਕਿ ਮੈਂ ਇਮੀਡੀਏਟਲੀ ਡਾਕਟਰ ਦੀ ਟੀਮ ਜਿਹੜੀ ਹੈ ਪਹਿਲਾਂ ਹੀ ਤਿਆਰ ਕਰਕੇ ਐਮਰਜੈਂਸੀ ਚ ਭੇਜ ਦਿੱਤੀ ਤੇ ਪੇਸ਼ੈਂਟ ਦੇ ਆਉਣ ਤੋਂ ਪਹਿਲਾਂ ਹੀ ਸਾਡਾ ਸਾਰਾ ਅਸੀਂ ਵੀ ਵੇਲ ਫੁੱਲੀ ਪ੍ਰਿਪੇਅਰਡ ਟੂ ਹੈਂਡਲ ਐਨੀ ਕਾਈਂਡ ਆਫ ਸਿਚੁਏਸ਼ਨ ਸਭ ਜਿਹਨੇ ਨਾ ਸਾਰਾ ਸਤ ਸਾਲ ਸਾਰੀ ਫਰੀ ਹੈ ਇਨਵੈਸਟੀਗੇਸ਼ਨ ਫਰੀ ਹੈ ਸੀਟੀ ਸਕੈਨ ਜਿਹੜਾ ਹੈ ਸਾਡੇ ਕੋਲ ਪੀਪੀ ਮੋਡ ਤੇ ਕ੍ਰਿਸ਼ਨਾ ਡਾਇਗਨੋਸਟਿਕ ਦਾ ਹੈਗਾ ਸੀਟੀ ਸਕੈਨ ਉਹ ਵੈਸੇ ਤਾਂ ਚਾਰजेस ਲੈਂਦੇ ਨੇ ਬੜੇ 20 ਪਰਸੈਂਟ ਆਫ ਦਾ ਮਾਰਕੀਟ ਰੇਟ ਪਰ ਐਸੀ ਇੱਥੇ ਉਹਨਾਂ ਨੂੰ ਸਾਰਾ ਫ੍ਰੀ ਕਰਾਇਆ ਸੀ ਡਿਸਪੈਂਸਰ ਸਾਰਿਆਂ ਦਾ ਫ੍ਰੀ ਹੋਇਆ ਜਿੰਨੀ ਜ਼ਰੂਰਤ ਸੀ ਆਫਟਰ ਰੈਪਟਰ ਤੇਰਾ ਪੇਸ਼ੈਂਟ ਤਾਂ ਡਿਸਚਾਰਜ ਵੀ ਹੋ ਗਏ ਸੁਪਰਫਿਸ ਇੰਜਰੀ ਸੀਗੀਆਂ ਬਾਕੀ ਜਿਨ੍ਹਾਂ ਦੇ ਫ੍ਰੈਕਚਰ ਨੇ ਪੰਜ ਛੇ ਪੇਸ਼ੈਂਟ ਐਸੇ ਜਿਨ੍ਹਾਂ ਦੇ ਫ੍ਰੈਕਚਰ ਜਾਂ ਕਿਸੇ ਦੀ ਬਾਹਾਂ ਟੁੱਟੀ ਆ ਜਾਂ ਕੋਈ ਲੱਤ ਦਾ ਫ੍ਰੈਕਚਰ ਹੈ ਉਹਨਾਂ ਦੇ ਐਕਸਰੇ ਵਗੈਰਾ ਹੋ ਗਏ ਉਹਨਾਂ ਦੀ ਟ੍ਰੀਟਮੈਂਟ ਜਿਹੜੀ ਹੈ ਆਰਥੋਪੀਡੀਸ਼ੀਅਨ ਸਾਡੇ ਹੈਗੇ ਕਰਨ ਚੋਪੜਾ ਉਹ ਪਲਾਨ ਕਰ ਰਹੇ ਨੇ ਉਹ ਅੱਜ ਹੀ ਹੋ ਜਾਏਗੀ